ਹੈਲੋ ਦੋਸਤੋ, ਹਾਜ਼ਰ ਹੋ ਚੁੱਕੇ ਹਾਂ ਤੁਹਾਡੀ ਆਪਣੀ ਦੋਸਤ ਮਨਪ੍ਰੀਤ ਤੁਹਾਡੇ ਆਪਣੇ ਚੈਨਲ ਯੈਸ ਟੀਵੀ ਤੇ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਅਕਸਰ ਆਪਾਂ ਵੇਖਿਆ ਵੇ ਕਿ ਆਪਾਂ ਜਦੋਂ ਸਾਡੇ 'ਚ ਗਲਤਫਹਿਮੀਆਂ ਹੋ ਜਾਂਦੀਆਂ ਨੇ ਨਾ, ਤੇ ਆਪਾਂ ਇੱਕ ਦੂਜੇ ਦੇ ਬਾਰੇ ਗੱਲ ਕਰਦੇ ਹਾਂ, ਬਲਕਿ ਇੱਕ ਦੂਜੇ ਦੇ ਨਾਲ ਗੱਲ ਨਹੀਂ ਕਰਦੇ ਜਿਹਦੇ ਨਾਲ ਸਾਡੀ ਗਲਤਫਹਿਮੀਆਂ ਦੂਰ ਹੋ ਜਾਣ। ਦੋਸਤੋ, ਜੇਕਰ ਆਪਾਂ ਇੱਕ ਦੂਜੇ ਦੇ ਬਾਰੇ ਗੱਲ ਕਰਦੇ ਰਵਾਂਗੇ ਨਾ, ਤੇ ਗਲਤਫਹਿਮੀ ਇੰਨੀ ਵੱਧਦੀਆਂ ਜਾਣਗੀਆਂ ਕਿ ਉਹ ਤੁਹਾਡਾ ਰਿਸ਼ਤਾ ਹੀ ਖਤਮ ਕਰ ਦੇਣਗੀਆਂ। ਇਸ ਲਈ ਜੇਕਰ ਸਾਨੂੰ ਥੋੜੀ ਜਿਹੀ ਵੀ ਗਲਤਫਹਿਮੀ ਹੋਈ ਏ, ਕੋਈ ਤੁਹਾਨੂੰ ਗੱਲ ਬੁਰੀ ਲੱਗੀ ਏ ਜਾਂ ਫਿਰ ਉਹਨਾਂ ਨੂੰ ਤੁਹਾਡੀ ਗੱਲ ਬੁਰੀ ਲੱਗੀ ਏ, ਤੇ ਫਟਾਫਟ ਜਾ ਕੇ ਗੱਲਬਾਤ ਕਰੋ, ਆਪਣੀ ਜਿਹੜੀ ਗਲਤਫਹਿਮੀ ਉਹ ਦੂਰ ਕਰੋ। ਇਹਦੇ ਨਾਲ ਕੀ ਹੋਏਗਾ? ਇਹਦੇ ਨਾਲ ਤੁਹਾਡੇ ਜਿਹੜੇ ਰਿਸ਼ਤੇ ਨੇ ਉਹ ਬਚੇ ਰਹਿਣਗੇ ਔਰ ਤੁਹਾਡੇ ਵਿੱਚ ਪਿਆਰ ਵੀ ਬਣਿਆ ਰਹੇਗਾ। ਦੂਜਿਆਂ ਦੇ ਨਾਲ ਗੱਲ ਕਰਨ ਤੋਂ ਚੰਗਾ, ਉਹਨਾਂ ਦੇ ਬਾਰੇ ਗੱਲ ਕਰਨ ਤੋਂ ਚੰਗਾ, ਤੁਸੀਂ ਉਸੇ ਉਹਨਾਂ ਦੇ ਨਾਲ ਹੀ ਗੱਲ ਕਰੋ ਕਿ ਕੀ ਤੁਹਾਡੇ ਵਿੱਚ ਗਲਤਫਹਿਮੀ ਹੋਈ ਹੈ, ਉਹਦਾ ਸੋਲੂਸ਼ਨ ਕੱਢੋ ਤੇ ਤੁਹਾਡੀ ਜਿਹੜੀ ਗਲਤਫਹਿਮੀ ਉਹ ਦੂਰ ਹੋ ਜਾਏਗੀ ਔਰ ਤੁਹਾਨੂੰ ਬਹੁਤ ਵਧੀਆ ਸਾਥੀ ਕਹਿ ਲਈਏ, ਦੋਸਤ ਕਹਿ ਲਈਏ, ਉਹ ਮਿਲ ਜਾਏਗਾ ਔਰ ਤੁਸੀਂ ਉਹਨੂੰ ਨਹੀਂ ਖੋਵੋਗੇ। ਕਿਉਂਕਿ ਬਹੁਤ ਸਾਰੇ ਦੋਸਤੀ ਦੇ ਵਿੱਚ ਅਕਸਰ ਐਸਾ ਹੁੰਦਾ ਹੈ ਕਿ ਗਲਤਫਹਿਮੀਆਂ ਕਰਕੇ ਦੋਸਤੀ ਟੁੱਟ ਜਾਂਦੀ ਹੈ, ਤੇ ਉਹ ਬਹੁਤ ਹੀ ਪਿਆਰੀ ਦੋਸਤੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ, ਲੇਕਿਨ ਕਈ ਐਸੀ ਗਲਤੀਆਂ ਹੋ ਜਾਂਦੀਆਂ ਨੇ, ਗਲਤਫਹਿਮੀਆਂ ਹੋ ਜਾਂਦੀਆਂ ਨੇ, ਜਿਹਦੇ ਕਰਕੇ ਉਹ ਟੁੱਟ ਜਾਂਦੀਆਂ ਨੇ। ਇਸ ਲਈ ਸਾਨੂੰ ਸਮੇਂ ਰਹਿੰਦੇ ਉਹਨਾਂ ਨੂੰ ਸੁਧਾਰ ਲੈਣਾ ਚਾਹੀਦਾ ਵੇ ਤੇ ਆਪਣੀ ਦੋਸਤੀ ਨੂੰ ਕਦੀ ਵੀ ਟੁੱਟਣ ਨਹੀਂ ਦੇਣਾ ਚਾਹੀਦਾ। ਤੇ ਉਮੀਦ ਹੈ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਆਪਣੇ ਚੈਨਲ ਯੈਸ ਟੀਵੀ ਤੇ। ਹੁਣ ਮੈਨੂੰ ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।